ਪਈ ਮੇਰਾ ਨਾਮ ਹੈ ਕਰਨ ਪਈ ਮੇਰੀ ਸ਼ੌਪ ਦਾ ਨਾਮ ਹੈ ਪੰਕ ਗਰਮੈਂਟਸ ਕਨਵਨ ਚੌਂਗਦੇ ਪਈ ਸ਼ਾਪਾ ਵਾਲੀ ਤੇ ਪਈ ਕੱਲ ਨੂੰ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਭਾਈ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਇਹ ਮੁੰਡੇ ਨੇ ਨਾ ਭਾਈ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਾਰੋ ਭਾਈ ਉਹਨੇ ਸ਼ੂਜ਼ਾ ਨਾਗਾ ਆ ਪਰਸੋਂ ਭਾਈ ਉਹਦੀ ਅਬਿਲਟੀ ਆਈ ਸੀਗੇ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਇਹ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਾਗ ਵੀ ਸਹੀ ਕੀਤਾ ਆ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇੱਥੇ ਜਾਂ ਤੋਂ ਨਾਗ ਦੇ ਵਿੱਚ ਕੀ ਹੈਗਾ ਸਾਰਾ ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ ਕਿੰਨੇ ਦਾ ਨੁਕਸਾਨ ਆ ਕੱਟੇ ਨੇਰ ਬੋਰਡ ਪੰਜਾਬ ਚੁੰਡਾ ਦੇ ਕਰੀਬ ਸੀਗਾ ਭਾਜੀ ਪੰਜਾਬ 5055 ਦੇ ਕਰੀਬ ਕਿੰਨੇ ਵੀ ਦੀ ਘਟਨਾ ਹੈਗੀ ਸਰ ਕੋਈ 7.5 ਤੋਂ 8 ਦੇ ਵਿੱਚ ਵਿੱਚ ਭਾਜੀ ਉਹ ਸੀਸੀਟੀਵੀ 'ਚ ਆਇਆ ਬੰਦਾ ਬਿਲਕੁਲ ਭਾਜੀ ਸੀਸੀਟੀਵੀ ਭਾਈ ਰਾਤ ਦੇ ਪਾ ਸਿਟੀ ਖਾਣੀ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਡੇ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਵਣ ਨਹੀਂ ਆਇਆ ਪੁੱਛਣ ਲਈ ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡਾ ਟਰਾਜੇਡੀ ਹੋਈ ਪੁਲਿਸ ਨਾਲ ਜਮੀ ਖੜੀ ਸੀ ਗਏ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀ ਗਏ ਸੀਸੀਟੀਵੀ ਤੇ ਰਿਕਾਰਡ ਆ ਸੀਸੀਟੀਵੀ ਰਿਕਾਰਡ ਆ ਚੀਜ਼ ਕੀ ਗੱਲਾਂ ਚੱਲ ਰਹੀਆਂ ਪਈ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਮੀ ਚਾਹਵਾਂਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦਿਨੀ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਚਾਹੀਦਾ ਹੈ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ